ਲਓ ਵੀ ਮਿੱਤਰੋ, ਤੁਹਾਨੂੰ ਅੱਜ ਆਪਾਂ ਧਨੌਲੇ ਮੇਲੇ ਦੀਆਂ ਦਿਖਾਉਣੇ ਝਲਕੀਆਂ। ਠੀਕ ਹੈ, BFA ਮੇਲਾ ਧਨੌਲਾ, ਜਿੱਥੇ ਪਸ਼ੂਆਂ ਦਾ ਮੁਕਾਬਲਾ ਤੇ ਡਾਕਟਰੀ ਲਾਈਨ, ਜਿਵੇਂ ਕਿ ਦਵਾਈਆਂ ਦੀਆਂ ਸ਼ਾਪਸ, ਠੀਕ ਹੈ, ਦਵਾਈਆਂ ਬਾਰੇ ਜਾਣਕਾਰੀ ਮਿਲੂਗੀ ਆਪਾਂ ਨੂੰ ਪੂਰੀ। ਆਪਣੇ ਨਾਲ ਜੁੜੇ ਡਾਕਟਰ ਜਗਜੀਤ ਸਿੰਘ ਗੋਪੀ ਮੋਹਰਾਵਾਨ ਵਾਲੇ, ਉਹ ਅੱਗੇ ਤੁਹਾਨੂੰ ਦੱਸਣਗੇ
ਲਾਟਰੀ ਪਾ ਜਾਓ ਬਾਈ, ਫ੍ਰੀ ਲਾਟਰੀ।
ਦਵਾਈਆਂ ਬਾਰੇ।
ਹੈਲੋ।
ਵੀਡੀਓ ਨੂੰ ਐਂਡ ਤਾਈਂ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ।
ਹਾਂ ਮੋਹਿਤ। ਮੈਂ ਨਹੀਂ ਖਾਣੀ ਹੈਗੀ, ਤੁਸੀਂ ਖਾਓ ਨਾ, ਤੁਸੀਂ ਖਾ ਲਓ, ਮੈਂ ਨਹੀਂ ਖਾਣੀ। ਓਕੇ।
ਤੇ ਤੁਹਾਨੂੰ ਦੱਸ
ਹਾਂਜੀ, ਕੀ ਹਾਲ ਆ ਮੈਗਾ ਲਾਈਟ ਵਾਲਿਆ? ਆ ਜਾ ਇੱਧਰ ਨੂੰ ਮੇਰਾ। ਸਤਿ ਸ੍ਰੀ ਅਕਾਲ ਵੀਰੇ। ਇਹਨੇ ਕੀ ਕੀ ਕੰਮ ਕਰਨੇ ਆ, ਪਹਿਲਾਂ ਤਾਂ ਐਂ ਦੱਸ।
ਤਾਂ ਇਹ ਹੈ ਜੀ, ਮੇਨ ਤਾਂ ਮਹੀਨਾ ਰਹਿ ਜਾਏ।
ਹਾਂ।
ਮਹੀਨਾ ਰਹਿ ਜਾਏ, ਮਹੀਨਾ ਪਹਿਲੇ 3 ਡੱਬੇ ਦੇ।
ਠੀਕ ਹੈ। ਕਿੰਨੀ ਡੋਜ਼ ਦੇਣੀ ਹੈ ਰੋਜ਼ ਦੀ? ਠੀਕ ਹੈ। ਇਹਦੇ ਵਿੱਚ ਪੁੜੀਆਂ ਪਾਈਆਂ ਹੋਈਆਂ ਨੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਡੇਲੀ ਦੇਣੀ ਹੈ।
ਠੀਕ ਹੈ ਜੀ।
ਦੀ ਸਮੱਸਿਆ ਨਹੀਂ ਆਏਗੀ, ਕੋਈ ਪਿੱਛਾ ਦਿਖਾਣ ਦੀ ਸਮੱਸਿਆ ਨਹੀਂ ਆਏਗੀ।
ਠੀਕ ਹੈ ਜੀ।
ਰੋਗ ਦੀ ਸਮੱਸਿਆ ਨਹੀਂ ਆਏਗੀ। ਮੇਨ ਅਡਰ ਵਿੱਚ ਬਹੁਤ ਵਧੀਆ ਰਿਜ਼ਲਟ।
ਠੀਕ ਹੈ ਜੀ, ਇਹ ਮੈਗਾ ਲਾਈਟ ਪਾਊਡਰ ਹੈ ਜੀ ਸੁਖਬੀਰ ਢਾਂਡੇ ਵਾਲਾ। ਕੰਪਨੀ ਦੇ ਨਾਂ ਨਾਲ ਘੱਟ ਤੇ ਸੁਖਬੀਰ ਢਾਂਡੇ ਦੇ ਨਾਂ ਨਾਲ ਜ਼ਿਆਦਾ ਚੱਲਦਾ।
ਤੁਸੀਂ ਵੀ ਕਰੋ ਪ੍ਰਮੋਟ।
ਕੋਈ ਗੱਲ ਨੀ, ਨਾਂ ਦਾ ਤੇ ਹੁਣ ਸੁਖਬੀਰ ਢਾਂਡੇ ਦੀ ਮੋਹਰ ਲੱਗ ਗਈ। ਠੀਕ ਹੈ ਨਾ? ਨਹੀਂ, ਬਹੁਤ ਵਧੀਆ ਪ੍ਰੋਡਕਟ ਆ, ਰਿਜ਼ਲਟ ਆਊਗਾ ਤਦ ਮੋਹਰ ਲੱਗੂਗੀ, ਨਹੀਂ ਕੋਈ ਨਹੀਂ ਮੋਹਰ ਲੱਗਦੀ ਕਿਸੇ ਤੇ। ਬਾਕੀ ਇੱਧਰ ਆ ਦੋਸਤੋ ਹੀਟ ਇੰਡਿਊਸਰ ਆ ਬਾਈਆਂ ਕੋਲੇ, ਤਾਂ ਬਹੁਤ ਵਧੀਆ ਪ੍ਰੋਡਕਟ ਹੋਣਗੇ। ਲਓ ਜੀ, ਇੱਕ ਪ੍ਰੋਡਕਟ ਦੱਸੋ ਜਿਹੜਾ ਤੁਹਾਡਾ ਕਮਾਲਾਂ ਕਰਦਾ ਹੋਵੇ। ਇੱਕ ਪ੍ਰੋਡਕਟ ਜਿਹੜਾ ਤੁਹਾਨੂੰ ਆਇਆ ਵੀ ਇਹ ਧੱਕ ਪਾਉਂਦਾ ਹੈ।
ਡਾਕਟਰ ਸਾਹਿਬ ਸਾਡਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਫਾਰਮਰ ਵੀਰਾਂ ਨੂੰ ਇੱਥੇ ਸਵਾਗਤ ਹੈ ਜੀ ਸਾਡੇ ਪਹੁੰਚਣ ਤੇ। BFA Dhanaula ਮੇਲਾ ਲੱਗਿਆ ਹੋਇਆ ਜੀ।
ਹਾਂਜੀ।
ਸਾਡਾ ਕੰਸੀਵਰ ਪਾਊਡਰ ਹੈਗਾ ਜੀ, ਜਿਹੜੇ ਵੀ ਜਾਨਵਰ ਰਿਪੀਟਰ ਹੈਗੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ।
ਹਾਂਜੀ। ਇਹਦੀ ਡੋਜ਼ ਕੀ ਆ?
ਇਹਦੀ ਡੋਜ਼ ਡਾਕਟਰ ਸਾਹਿਬ 50 ਗ੍ਰਾਮ ਦੀ ਹੈਗੀ ਹੈ ਜੀ। ਜਾਂ ਇੱਕ ਟਾਈਮ ਦੇ ਦੇਵੋ, ਸੁਬਾਹ ਦੇ ਦੇਵੋ ਜਾਂ ਸ਼ਾਮ ਨੂੰ ਦੇ ਦੇਵੋ ਜੀ। 25 ਗ੍ਰਾਮ ਦਾ ਸਕੂਪ ਰੱਖਿਆ ਹੋਇਆ, ਨਾਲ ਇਹਦੇ ਜੀਆਂ ਦੀ ਮੜੱਪਾਂ ਦੀ ਗੋਲੀ ਫ੍ਰੀ ਹੈਗੀ ਹੈ ਜੀ।
ਠੀਕ ਹੈ ਜੀ। ਕੀ ਪ੍ਰਾਈਸ ਕੀ ਹੈ ਇਹਦਾ?
ਇਹਦਾ ਯਾਰ ਸਾਹਿਬ ਮਾਰਕੀਟ ਦੇ ਵਿੱਚ ਹੈਗਾ 440 ਰੁਪਏ MRP ਹੁੰਦਾ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਚਮਚ ਰੱਖਿਆ ਹੋਇਆ, ਉਹ ਇੱਕ ਚਮਚ ਦੇਣਾ ਜੀ 50 ਗ੍ਰਾਮ ਦਾ, ਨਾਲ ਇਹਦੇ ਮੜੱਪਾਂ ਦੀ ਗੋਲੀ ਫ੍ਰੀ ਹੈਗੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਜ਼ਿਆਦਾ ਚਾਰਨ ਦੀ ਜ਼ਰੂਰਤ।
ਕਨਸੀਵਰ ਬਾਈ ਜੀ ਇਹਨਾਂ ਨੇ ਨਾਂ ਇਹੋ ਜਿਹਾ ਰੱਖਿਆ ਗਾ ਜਿਹਦੇ ਨਾਲ ਤੁਹਾਡਾ ਪਸ਼ੂ ਗੱਭਣ ਰਹਿ ਜਾਊਗਾ। ਇਸ ਕਰਕੇ ਇਹਨੂੰ ਵਰਤੋ, ਵਰਤ ਕੇ ਰਿਜ਼ਲਟ ਇਸੇ ਵੀਡੀਓ ਦੇ ਥੱਲੇ ਕਮੈਂਟਾਂ 'ਚ ਲਿਖ ਦਿਓ, ਪਰ ਪ੍ਰੋਡਕਟ ਦਾ ਨਾਂ ਨਾਲ ਜ਼ਰੂਰ ਲਿਖਿਓ। ਠੀਕ ਆ ਬਾਈ ਜੀ, ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ। ਇਹ ਕਿਹੜਾ ਗਾ? ਬੋਲ ਇਹਦਾ। ਆਲ ਟਾਈਮ ਕੀ ਕੁਛ ਹੈ ਇਹਦੇ ਚ? ਠੀਕ ਆ।
पशु के बच्चे की ग्रोथ के लिए जी।
ਠੀਕ ਆ ਜੀ, ਠੀਕ ਹੈ।
टाइम से पहले मोटा तगड़ा होएगा और पशु अगर टाइम से पहले होएगा तो आपको मुनाफा भी होएगा।
ਠੀਕ ਹੈ ਜੀ, ਠੀਕ ਹੈ।
में इसके लिए टॉनिक है जी।
ਕਾਫ ਟਾਈਮ ਹੈ ਜੀ, ਛੋਟੇ ਬੱਚਿਆਂ ਨੂੰ ਕਿੰਨੇ ml ਦੇਣਾ ਡੇਲੀ ਦਾ?
ਇੱਕ ਮਹੀਨੇ ਦੇ ਬੱਚੇ ਨੂੰ ਸਰ 20 ਤੋਂ 25 ml daily ਤੇ ਇੱਕ ਮਹੀਨੇ ਬਾਅਦ 25 25 ml ਸਵੇਰੇ ਸ਼ਾਮ।
ਠੀਕ ਹੈ ਵੀਰ, ਓਕੇ। ਆ ਕਿਵੇਂ ਆ? ਸਤਿ ਸ੍ਰੀ ਅਕਾਲ ਜੀ। ਹਾਂਜੀ, ਹਾਂਜੀ, ਹਾਂਜੀ। ਆਹ ਲਓ ਜੀ, ਮੈਕਰੋਕਲ ਜੈਲ ਆ ਦੋਸਤੋ, ਜਿਹੜੀ ਪਸ਼ੂ ਬੱਠਲ ਚ ਪਾਈ ਵੀ ਪੀ ਲੈਂਦੇ ਆ, ਬਹੁਤ ਵਧੀਆ। ਇਹਦਾ ਹੱਥੋਂ ਵੀ ਨਹੀਂ ਆਉਂਦਾ। ਇਹ ਤੁਸੀਂ ਵਰਤ ਸਕਦੇ ਹੋ ਜੇ ਤੁਹਾਡੇ ਪਸ਼ੂ ਦਾ ਸੂਣ ਸਾਰ ਕੈਲਸ਼ੀਅਮ ਘਟਦਾ ਗਾ। ਠੀਕ ਆ, ਇਹ ਕੀ ਚੀਜ਼ ਆ?
ਇਹ ਟੌਕਸਿਨ ਬਾਈਂਡਰ ਹੈ ਸਰ।
ਇਹ ਟੌਕਸਿਨ ਬਾਈਂਡਰ ਹੈ ਜੀ, ਚਾਰ ਦੇ ਨਾਲ ਜਿੰਨਾ ਭਰਾਵਾਂ ਦੇ ਚਾਰ ਨੂੰ ਉੱਲੀ ਲੱਗੀ ਆ, ਉਹਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਹੋ। ਮਾਈਕਰੋਵੈਟ ਗੋਲਡ ਇਹਨਾਂ ਦਾ ਮਿਨਰਲ ਮਿਕਸਚਰ ਆ, ਜਿਹੜੇ ਪਸ਼ੂ ਰਹਿੰਦੇ ਨਹੀਂ ਰਿਪੀਟਰ ਆ, ਜਿਹਨੂੰ ਮਿਨਰਲ ਮਿਕਸਚਰ ਜਿਹੜੀ ਕੰਪਨੀ ਦਾ ਮਰਜ਼ੀ ਆ ਤੁਸੀਂ ਪਾਉਂਗੇ, ਰਿਜ਼ਲਟ ਤਾਂ ਤਾਂ ਹੀ ਮਿਲਦੇ ਆ। ਆਪਣਾ ਮੰਗਾਇਆ ਹੋਇਆ, ਜਿੱਦੇ ਰਿਜ਼ਲਟ ਮਿਲ ਗਏ ਉਦੇ ਦੱਸਾਂਗੇ। ਕਿਵੇਂ ਆ ਹੈਪੀ? ਹਾਂ ਦੋਸਤੋ, ਮੈਕਰੋ ਸਟਰੋਂਗ ਐਚ, ਇਹਦੇ ਰਿਜ਼ਲਟ ਬਹੁਤ ਵਧੀਆ ਨੇ, ਆਪਾਂ ਵਰਤਿਆ ਵੀ ਆ ਘਰੇ। ਇੱਧਰ ਆ ਗਏ ਸਾਡੇ ਐਜ ਲਾਈਫ ਵਾਲੇ, ਤਾਂ ਇਹਨਾਂ ਦੇ ਵੀ ਬਹੁਤ ਸਾਰੇ ਪ੍ਰੋਡਕਟ ਆਪਾਂ ਵਰਤੇ ਆ, ਜਿਵੇਂ ਕੀਪਰ ਪਲੱਸ ਪਾਊਡਰ ਆ ਗਿਆ, ਬਹੁਤ ਵਰਤਿਆ ਗਿਆ ਇਹਨਾਂ ਦਾ, ਤਾਂ ਬਹੁਤ ਵਧੀਆ ਰਿਜ਼ਲਟ ਨੇ। ਤੇ ਵਾਈਪਰ ਸੀਡੀ ਦੇ ਵੀ ਬਹੁਤ ਵਧੀਆ ਰਿਜ਼ਲਟ ਨੇ, ਠੀਕ ਹੈ ਨਾ। ਤੇ ਡਾਈਟਮਿਨ ਪੀ। ਦੋਸਤੋ, ਸਾਰੀਆਂ ਕੰਪਨੀਆਂ ਨੇ ਪ੍ਰੋਡਕਟ ਬਣਾਉਣੇ ਹੁੰਦੇ ਆ ਤੇ ਵੇਚਣੇ ਹੁੰਦੇ ਆ, ਬਸ ਮਾਰਕੀਟਿੰਗ ਦਾ ਫਰਕ ਹੁੰਦਾ, ਬਾਕੀ ਜਿਹੜੇ ਰਿਜ਼ਲਟਾਂ ਦਾ ਫਰਕ ਹੁੰਦਾ। ਇਹ ਐਜ ਲਾਈਫ ਸਾਇੰਸ ਦੇ ਰਿਜ਼ਲਟ ਬਹੁਤ ਵਧੀਆ ਨੇਗੇ। ਇਹ ਕਿਹੜਾ ਕਿਹੜਾ ਕੱਢਤਾ ਇਹ? ਡਰਾਈ ਮਾਰਕ। ਇਹ ਕਾਹਦੇ ਵਾਸਤੇ ਆ?
ਜਿਹੜੇ ਡੰਗਰ ਵਿਆਹਣ ਦੇ ਨੇੜੇ, ਸੂਣ ਦੇ ਨੇੜੇ ਆ ਕੇ ਦੁੱਧ ਨਹੀਂ ਸੁਕਾਉਂਦੇ, ਖਾਸ ਤੌਰ ਤੇ HF ਗਾਵਾਂ 'ਚ ਸਮੱਸਿਆ।
ਦੁੱਧ ਸੁਕਾਉਣ ਵਾਸਤੇ।
ਦੁੱਧ ਸੁਕਾਉਣ ਲਈ।
ਠੀਕ ਹੈ ਜੀ, ਠੀਕ ਹੈ। ਨਾ ਨਾ, ਕਾਸੇ ਦੀ ਲੋੜ ਨਹੀਂ। ਹਾਂਜੀ ਮਨਤੀਰ ਜੀ, ਕੀ ਹਾਲ ਹੈ ਟਨੀਟਾ ਵਾਲਿਓ? ਸਤਿ ਸ੍ਰੀ ਅਕਾਲ। ਕਿਵੇਂ, ਵਧੀਆ ਚੱਲਦਾ ਹੈ? ਵਧੀਆ ਲੱਗਦਾ ਐਂ ਤਾਂ ਨਹੀਂ ਵੀ ਸੁੰਨੇ ਜੇ ਬੈਠੇ ਆ। ਲਓ ਜੀ ਦੋਸਤੋ, ਇਹਨਾਂ ਦਾ ਵਾਈਟ ਮੈਚ ਆਉਂਦਾ ਤੇ ਆਪਾਂ ਸਾਰਾ ਕੁਝ ਦੱਸਿਆ ਸੀ। ਮੈਨੂੰ ਲੱਗਦਾ ਇਹਨਾਂ ਨੇ ਰੰਗ ਜਾ ਵੀ ਕੁਝ ਚੇਂਜ ਕਰਤਾ ਪਹਿਲਾਂ ਨਾਲੋਂ। ਪਹਿਲਾਂ ਨਾਲੋਂ ਆਦੇ ਚੇਂਜ ਕਰਤਾ, ਕਲਰ ਚੇਂਜ ਕਰਤਾ ਤੁਸੀਂ ਲੀਟਰਾਂ ਦਾ ਵੀ ਨਾਲ ਵਾਲੇ ਨਾ ਨਾਲ ਰਲਾ ਲੈਣ ਗਵੰਡੀ। ਲਓ ਜੀ, ਇੱਕ ਮੈਟਰਾ ਦਵਾਈ ਹੈ ਇਹਨਾਂ ਦੀ, ਆਪਾਂ ਬਹੁਤ ਵਰਤੀ ਆ। ਜਿਹੜਾ ਪਸ਼ੂ ਵੀ ਤੁਹਾਡਾ ਸੂੰਦਾ, ਸੂਣ ਤੋਂ ਬਾਅਦ 2 ਲੀਟਰ ਜ਼ਰੂਰ ਪਿਲਾਇਆ ਕਰੋ। ਜੇਰ ਪਵੇ ਨਾ ਪਵੇ, ਕੋਈ ਚੱਕਰ ਨਹੀਂ ਗਾ ਹੈਗਾ ਉਹਦੇ ਨਾਲ, ਪਰ ਉਸ ਤੋਂ ਬਾਅਦ ਤੁਹਾਡਾ ਪਸ਼ੂ ਕਨਸੀਵ ਵੀ ਕਰੂਗਾ ਤੇ ਦੁੱਧ ਵੀ ਜ਼ਿਆਦਾ ਦੇਊਗਾ। ਇੱਕ ਅਮਿਸਟ ਬੋਲਸ ਆਉਂਦੀਆਂ ਨੇ ਦੋਸਤੋ, ਜਿਹੜੇ ਪਸ਼ੂ ਨੂੰ ਭੁੱਖ ਨਹੀਂ ਲੱਗਦੀ, ਠੀਕ ਆ, ਹਾਜ਼ਮਾ ਖਰਾਬ ਆ, ਉਹਨੂੰ ਦਿਓਗੇ ਤਾਂ ਵਧੀਆ ਪੱਠੇ ਖਾਣ ਲੱਗ ਜਾਂਦਾਗਾ। ਇਹਨਾਂ ਦੇ ਪਾਊਡਰ ਤਾਂ ਦੋ ਆਉਂਦੇ ਆ, ਪਰ ਆਪਾਂ ਨੂੰ ਉਹਨਾਂ ਚੋਂ ਇੱਕੋ ਹੀ ਪਸੰਦ ਆ। ਇੱਕ ਪਾਰਕ ਆਉਂਦਾਗਾ, ਠੀਕ ਹੈ ਨਾ, ਪੂਰਕ, ਤੇ ਦੂਜਾ ਆਉਂਦਾਗਾ ਵਰਧਨ ਵਿਟਾਮਿਨ AD3। ਇਹ ਪਾਊਡਰ ਨੂੰ ਆਪਾਂ ਬਹੁਤ ਵਰਤਦੇ ਆ, ਜਿੱਥੇ ਵੀ ਵਰਤਿਆ ਕਿਹਾਗਾ ਤਾਂ ਰਿਜ਼ਲਟ ਵੀ ਜ਼ਰੂਰ ਦਿੰਦਾਗਾ, ਠੀਕ ਹੈ ਨਾ। ਤੇ ਧੰਨਵਾਦ ਆ ਭਰਾਵਾਂ ਦਾ, ਸਾਡੇ ਨਿੱਕੇ ਜਿਹੇ ਸੱਦੇ ਤੇ ਇਹ ਪਹੁੰਚਿਆ। ਤੇ ਐਲਮੋਟ ਇਹਨਾਂ ਦੀ ਗੋਲੀ ਆਉਂਦੀ ਆ ਪੇਟ ਦੇ ਕੀੜਿਆਂ ਵਾਸਤੇ, ਉਹ ਵੀ ਬਹੁਤ ਜ਼ਿਆਦਾ ਵਧੀਆ ਗੀ।
ਵਰਤੋਂਗੇ ਤਦ ਹੀ ਪਤਾ ਲੱਗਣਾਗਾ। ਬਾਕੀ ਆ ਵਿਟਾਮਿਨ ਐਚ ਦਾ ਇਹਨਾਂ ਨੇ ਟ੍ਰਾਇਲ ਜਿਹਾ ਲਾ ਕੇ ਰੱਖਿਆ ਹੋਇਆ, ਇਹ ਤੁਸੀਂ ਦੇਖ ਲਓ। ਹੁਣ ਦੂਜੇ ਇਹਨਾਂ ਨੇ ਹਿਡਨ ਕੀਤੀ ਆ, ਡੁਪਲੀਕੇਟ ਦਾ ਤੇ ਓਰੀਜਨਲ ਦਾ ਜਿਹੜਾ ਤੁਹਾਡੇ ਸਾਹਮਣੇ ਪਿਆਗਾ ਸਾਰਾ ਕੁਝ। ਹਰੇਕ ਨੂੰ ਸਿਲਵਰ ਦਾ ਲੀਟਰ ਦਿਖਾ ਕੇ ਦੇ ਦਿੰਦੇ ਆ, ਇਸ ਲੋਟ ਤੇ ਵੀ ਸਿਲਵਰ ਦਾ ਲੀਟਰ ਆ, ਆਹ ਲੈ ਜਾਓ ਜੀ। ਤੇ ਜ਼ਿਆਦਾਤਰ ਸਾਡੇ ਭਰਾ ਮੰਗਦੇ ਵੀ ਆਈਆਂ ਕਿ ਸਿਲਵਰ ਦੇ ਲੀਟਰ ਵਾਲਾ ਦੇ ਦਿਓ ਸਾਨੂੰ, ਠੀਕ ਹੈ ਨਾ। ਇੱਕ ਤਾਂ ਢੱਕਣ ਦੇ ਉੱਪਰ ਟੀ ਦੇਖਣੀ ਆ, ਬਾਕੀ ਇਹਦੇ ਉੱਪਰ ਵਿਟਾਮਿਨ ਐਚ ਇਸ ਤਰ੍ਹਾਂ ਖੁਣਿਆ ਹੁੰਦਾਗਾ ਟਨੀਟਾ ਕੰਪਨੀ ਦਾ ਨਾਮ ਲਿਖ ਕੇ। ਤਾਂ ਜਿਹੜੇ ਨੇ ਦੇਸੀ ਬਣਾਇਆ ਉਹ ਇਹ ਚੀਜ਼ ਨਹੀਂ ਕਰਦਾ, ਨਾ ਤਾਂ ਆਹ ਮੋਹਰ ਲਾਵੇ ਨਾ ਇੱਥੇ ਵਾਲੀ ਲਾਵੇ, ਇਹ ਦੋਨੇ ਨਹੀਂ ਹੁੰਦੀਆਂ ਦੇਸੀ ਤੇ। ਤਾਂ ਇਹਨਾਂ ਦਾ ਤੁਸੀਂ ਖਿਆਲ ਰੱਖਣਾਗਾ। ਤੇ ਬਾਕੀ ਲਿਕੁਇਡ ਜਦੋਂ ਵਿੱਚੋਂ ਨਿਕਲੂਗਾ, ਉਹ ਖੋਲਣ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗਣਾ, ਉਸ ਤੋਂ ਬਾਅਦ ਬੈਕ ਨਹੀਂ ਹੋਣਾ, ਠੀਕ ਆ। ਇਸ ਕਰਕੇ ਉਦੋਂ ਦੇਖਿਆ ਕਰੋ ਵੀ ਅਸੀਂ ਕੀ ਪਾ ਰਹੇ ਹਾਂ। ਮੰਨ ਲਓ ਇਹਦੇ ਚੋਂ ਪੈਸੇ ਜ਼ਿਆਦੇ ਬਚਦੇ ਆ ਦੁਕਾਨਦਾਰ ਨੂੰ, ਇਹਦੇ ਚੋਂ ਘੱਟ ਬਚਦੇ ਆ। ਜਿੰਨੀ ਓਰੀਜਨਲ ਚੀਜ਼ ਲਓਗੇ ਉਹਦੇ ਵਿੱਚੋਂ ਘੱਟ ਬਚਣਗੇ, ਡੁਪਲੀਕੇਟ ਚੋਂ ਜ਼ਿਆਦੇ ਬਚਣਗੇ। ਇਹ ਵਰਦੀ ਪਾਤੀ ਹੈ, ਆਪਾਂ ਕਿਸੇ ਦਾ ਬੇਇੱਜ਼ਤੀ ਨਹੀਂ ਕਰ ਸਕਦੇ। ਇਹ ਵੋਟਾਂ ਵਾਲਿਆਂ ਵਾਂਗੂ ਆ, ਇਹ ਕਹਿੰਦੇ ਇੱਧਰ ਧੂੜ ਕੱਢਾਂਗੇ, ਇੱਧਰ ਨਹੀਂ ਕਰਦੇ ਕੁਛ। ਇਹ ਵੋਟਾਂ ਵਾਲਿਆਂ ਵਾਂਗੂ ਪਰਦਾ ਰੱਖਿਆ ਗਾ ਵੀ ਅੰਦਰ ਜਾ ਕੇ ਜਿਹਨੂੰ ਮਰਜ਼ੀ ਵੋਟ ਪਾ ਦਿਓ। ਟੀਨਾ ਕਲ ਡੀਐਸ ਆ ਜੀ, ਇੱਕ ਆ ਜਾਇਕਰੇਤਾ, ਜਿਹੜਾ ਸਭ ਤੋਂ ਪਹਿਲਾਂ ਮੈਨੂੰ ਇਹ ਬੰਦਾ ਇੰਟਰੋਡਿਊਸ ਕਰਾ ਕੇ ਗਿਆ ਸੀਗਾ, ਆ ਖੜਾ ਸਾਹਮਣੇ। ਇਹ ਤੇਰਾ ਨਾਂ ਕੀ ਆ? ਮੈਂ ਫਿਰ ਭੁੱਲ ਗਿਆ ਯਾਰ। ਕ੍ਰਿਸ਼ਨ। ਉਹਦਾ ਯਾਦ ਰਹਿੰਦਾ, ਉਹਦਾ ਭੁੱਲਦਾ ਨਹੀਂ ਮਨਤੀਰ ਦਾ। ਲਓ ਜੀ ਦੋਸਤੋ, ਇੱਧਰ ਸਾਡੇ ਮਿੱਤਰ ਆ ਗਏ ਪੁਨੀਤ ਹੋਰੀ, ਜਿਨ੍ਹਾਂ ਨੇ, ਉਹ ਨਾਂ ਭੁੱਲ ਗਿਆ ਓਏ। ਜੀਨੈਕਸ ਦੀ ਸੇਲ ਲਾਈ ਹੋਈ ਆ ਇੱਕ। ਵਧੀਆ ਵਧੀਆ ਲੱਗਿਆ ਰਿਹਾ ਕੰਮ ਤੇ। ਸਾਡੀ ਡਿਮਾਂਡ ਨਾ ਪੂਰੀ ਕਰੀਂ। ਕਹਿੰਦਾ ਸੀ ਐਵੇਂ ਤਾਂ। ਸਤਿ ਸ੍ਰੀ ਅਕਾਲ ਜੀ। ਇਹ ਆਪਣੀ ਡਿਮਾਂਡ ਤਾਂ ਨਹੀਂ ਪੂਰੀ ਕਰਦਾ। ਇਹ ਨਾਲੇ ਉਦੋਂ ਇਹਦੀ ਹਾਸੀ ਵੀ ਬਦਲ ਜਾਂਦੀ ਆ।
ਹਾਸੀ ਇਹਦੀ ਬਣਾਵਟੀ ਹੋ ਜਾਂਦੀ ਹੈ ਜੀ।
ਠੀਕ ਆ। ਆ CRS powder ਆ ਦੋਸਤੋ, ਇਹ ਆਪਾਂ ਦੋਨੇ ਬਰਾਬਰ ਬੈਠੇ ਆ ਇਹਨਾਂ ਦੇ ਵਰਦ।